ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਪਿੰਡ ਵਧਾਤੇ ਤੇ ਬਾਈ ਹਰਦੀਪ ਦੇ ਘਰੋਂ ਮਿੱਤਰੋ ਵੀਡੀਓ ਬਣਾ ਰਹੇ ਆ, ਤੇ ਤਹਿਸੀਲ ਤਪਾ ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ। ਸੋ ਵੱਡੇ ਕੱਦ ਕਾਠ ਵਾਲੀ, ਵੱਡੇ ਹਵਾਨੇ ਵਾਲੀ ਤੇ ਸਿਹਤ ਪੱਖੋਂ ਮਿੱਤਰੋ ਬਹੁਤ ਸੋਹਣੀ, ਫੇਸ ਕੁਆਲਿਟੀ ਵੀ ਸੋਹਣੀ ਹੈ, ਸਿੰਗਾਂ ਦੀ ਸ਼ੇਪ ਵੀ ਚੰਗੀ ਆ ਤੇ ਸਿੰਗ ਗੋਲ ਹੈ। ਹੌਲੀ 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 ਹੌਲੀ, ਡਰ ਨਾ ਜਾਵੇ, ਕੋਈ ਨੀ ਕੋਈ ਨੀ। ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਆ, ਖੁੱਲੀ ਝੋਲੀ ਵਾਲੀ ਆ। ਸੋ ਬਾਈ ਕਹਿੰਦਾ ਵੀ ਦੁੱਧ ਪਿਛਲੇ ਸੂਏ ਦਾ ਮਿੱਤਰੋ ਚੰਗਾ ਕੱਢਿਆ, ਤੇ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਰੇਟ ਆ, ਇਹਦੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਦੇ ਆ। ਸੋ ਬਣੇ ਰਹੋ ਮਿੱਤਰੋ ਆਪਣੇ ਚੈਨਲ ਦੇ ਨਾਲ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜਿਹੜੇ Facebook ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਮਿੱਤਰੋ ਫੋਲੋ ਕਰ ਸਕਦੇ ਹੋ, ਤੇ Instagram ਤੇ ਵੀ ਮਿੱਤਰੋ ਆਪਣਾ ਪੇਜ ਚੱਲਦਾ ਹੈ। ਤੇ ਕੱਲਾ ਕੱਲਾ ਮਿੱਤਰੋ ਥਣ ਹੈ, ਚੰਗਾ ਮੋਟਾ ਥਣ ਤੇ ਹਵਾਨਾ ਬਹੁਤ ਹੀ ਵੱਡਾ, ਤੇ ਸੂਣ ਦੇ ਬਿਲਕੁਲ ਨੇੜੇ ਆ, ਦੋ ਚਾਰ ਦਿਨ ਮੇਰੇ ਹਿਸਾਬ ਨਾਲ ਸੂਣ ਦੇ ਵਿੱਚ ਰਹਿੰਦੇ ਹੋਣਗੇ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ।
ਪਿੰਡ ਆਪਣਾ ਵਧਾਤੇ ਆ ਹਨਾ?
ਹਾਂਜੀ।
ਇਹ ਭਦੌੜ ਕਿੰਨੇ ਕਿਲੋਮੀਟਰ ਹੋਏ ਤੋਂ?
ਪੰਜ ਕਿਲੋਮੀਟਰ ਆ ਜੀ।
ਹੋਰ ਕਿਹੜੇ ਕਿਹੜੇ ਨੇੜੇ ਪਿੰਡ ਹੈ?
ਨਾਲ ਸਹਿਣਾ ਜੀ, ਇੱਧਰ ਤਿੰਨ ਕਿਲੋਮੀਟਰ ਜੀ।
ਠੀਕ ਹੈ। ਤੇ ਘਰੇਲੂ ਹੈ ਮੱਝ ਆ ਜੀ ਆਪਣੀ?
ਹਾਂਜੀ ਹਾਂਜੀ, ਘਰੇਲੂ ਜੀ।
ਕਿੰਨਾ ਕੁ ਦੁੱਧ ਇਹਨੇ ਕੱਢਿਆ ਜੀ ਪਿਛਲੇ ਸੂਏ?
ਬਾਈ ਸਤਾਰਾਂ ਤੋਂ ਅਠਾਰਾਂ ਕਿਲੋ ਚੋਇਆ ਵਾ ਆਪਣਾ।
ਹੁਣ ਸੂਆ ਕਿਹੜਾ ਜੀ?
ਇਹਦਾ ਚੌਥਾ ਜੀ।
ਚੌਥਾ ਸੂਆ ਸੂੰਦੀ ਆ।
ਹਾਂਜੀ।
ਸਤਾਰਾਂ ਅਠਾਰਾਂ ਲੀਟਰ ਤੀਜੇ ਸੂਏ ਦਾ ਕੱਢਿਆ ਵਾ।
ਹਾਂਜੀ ਹਾਂਜੀ।
ਕਿਹੜਾ ਟੀਕਾ ਲੱਗਿਆ ਵਾ ਜੀ?
ਐਤਕੀ ਆਪਣਾ ਏ ਬੀ ਐਸ ਵਾਲਿਆਂ ਦਾ ਲੱਗਿਆ ਵਾ ਜੀ, ਉਹ ਲਿਖਿਆ ਵਾ ਜੀ ਆਪਣਾ ਡੈਰੀ ਤੇ।
ਕਾਪੀ ਤੇ ਲਿਖਿਆ ਵਾ।
ਹਾਂਜੀ ਹਾਂਜੀ।
ਠੀਕ ਹੈ। ਤੇ ਮੁੱਲ ਫਿਰ ਕੀ ਕਰਤਾ ਜੀ ਇਹਦਾ ਆਪਾਂ?
ਮੁੱਲ ਇੱਕ ਸੱਠ ਜੀ।
ਇੱਕ ਸੱਠ।
ਹਾਂਜੀ।
ਮਾਣ ਤਾਣ ਤੇ ਫੋਨ ਨੰਬਰ ਜੀ ਆਪਣਾ?
ਮਾਨ ਤਾਨ ਕਰ ਦਿਆਂਗੇ। ਬਾਹਠ ਤਿੰਨ ਚੁਰਾਨਵੇਂ ਜੀ,
ਬਾਹਠ ਤਿੰਨ ਚੁਰਾਨਵੇਂ ਇਕੱਤੀ ਪੰਜ ਇਕਹੱਤਰ।
ਇਕੱਤੀ ਪੰਜ ਇਕਹੱਤਰ ਜੀ। ਹਾਂਜੀ।
ਤੇ ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਸੋ ਕੱਦ ਕਾਠ ਵੀ ਫੁੱਲ ਹੈ, ਚੰਗੀ ਵੇਲ ਹੈ, ਚੰਗਾ ਮੋਟਾ ਥਣ ਹੈ, ਤੇ ਦੁੱਧ ਬਾਈ ਕਹਿੰਦਾ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢਿਆ ਵਾ, ਤੇ ਚੰਗੀ ਝੋਲੀ, ਖੁੱਲੀ ਝੋਲੀ ਵਾਲੀ ਮੱਝ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਫੇਰ ਕਹਿੰਦੇ ਆ ਵੀ ਲੋੜ ਹੋਵੇ ਤਾਂ ਘੱਟੋ ਘੱਟ ਮਿੱਤਰੋ ਥਣਾਂ ਦਾ ਜਿਹੜਾ ਬੈਕ ਸਾਈਡ ਵਾਲੇ ਥਣ ਹੈ, ਉਹਨਾਂ ਦਾ ਜੇ ਗੈਪ ਕਰਕੇ ਤਾਂ ਘੱਟੋ ਘੱਟ ਪੌਣੇ ਫੁੱਟ ਦਾ ਗੈਪ ਹੈ। ਅੱਗੇ ਵਾਲੇ ਥਣਾਂ ਦਾ ਵੀ ਬਹੁਤ ਗੈਪ ਹੈ। ਤੇ ਚੰਗਾ ਦੁੱਧ, ਚੰਗਾ ਕੱਦ ਕਾਠ, ਤੇ ਕਰੋ ਬਾਈ ਦੇ ਨਾਲ ਸੰਪਰਕ। ਧੰਨਵਾਦ।